ਇਹਦੇ ਉੱਤੇ ਕਵੀ ਦਿਨਕਰ ਦੀ ਲਿਖੀ ਹੋਈ ਇੱਕ ਕਹਾਣੀ ਮੈਨੂੰ ਯਾਦ ਆ ਜਾਂਦੀ ਹੈ, ਸਾਹਮਣੇ ਆ ਗਈ ਹੈ। ਹੁਣ ਦਿਨਕਰ ਤੇ ਨਹੀਂ ਰਹੇ, ਕੁਛ ਅਰਸਾ ਹੋਇਆ ਗੁਜ਼ਰ ਗਏ। ਇਹ ਬਹੁਤ ਅੱਛੇ ਦਾਰਸ਼ਨਿਕ ਕਵੀ ਤੇ ਕੁਛ ਵਿਗਿਆਨਕ ਸੂਝ-ਬੂਝ ਦੇ ਵੀ ਮਾਲਕ ਸਨ। ਇਹਨਾਂ ਨੂੰ ਕਾਫੀ ਥਾਵਾਂ ਤੋਂ ਸਨਮਾਨਿਤ ਕੀਤਾ ਗਿਆ, ਬੜੇ ਵਿਦਵਾਨ। ਇੱਕ ਦੋ ਦਫਾ ਇਹਨਾਂ ਦੀਆਂ ਕਵਿਤਾਵਾਂ ਮੈਨੂੰ ਪੂਨਾ ਵਿੱਚ ਤੇ ਰਾਏਪੁਰ ਦੇ ਸੁਣਨ ਨੂੰ ਮਿਲੀ। ਬਹੁਤ ਗਹਿਰੀਆਂ, ਬਹੁਤ ਗਹਿਰੀਆਂ ਤੇ ਬਹੁਤ ਉੱਚੀਆਂ। ਉਹਨਾਂ ਨੇ ਆਪਣੇ ਇੱਕ ਆਪ ਬੀਤੀ ਲਿਖੀ ਹੈ, ਉਸ ਦੇ 'ਚ ਇੱਕ ਵਾਰਤਾ ਲਿਖੀ ਹੈ ਆਪਣੀ ਆਟੋਬਾਇਓਗ੍ਰਾਫੀ 'ਚ। ਉਦੈਪੁਰ ਦੇ ਨੇੜੇ ਕਿਸੇ ਪਿੰਡ ਵਿੱਚ ਇੱਕ ਨੌਜਵਾਨ ਕੰਮਕਾਰ ਦੀ ਤਲਾਸ਼ ਵਿੱਚ ਦਿੱਲੀ ਆਇਆ ਹੈ। ਪਿੱਛੇ ਬੁੱਢੇ ਮਾਂ-ਬਾਪ ਤੇ ਇੱਕ ਭੈਣ। ਰੇਲਵੇ ਲਾਈਨ ਦੇ ਨਾਲ ਉਹਨਾਂ ਦਾ ਮਕਾਨ ਤੇ ਉਦੈਪੁਰ ਰੇਲਵੇ ਸਟੇਸ਼ਨ ਤੋਂ 2 ਮੀਲ ਉਰੇ, ਸ਼ਹਿਰ ਤੋਂ ਬਾਹਰ ਕੰਮਕਾਰ ਦੀ ਤਲਾਸ਼ 'ਚ ਆਇਆ। ਕਾਫੀ ਦਿਨ ਟੱਕਰਾਂ ਇੱਧਰ ਉੱਧਰ ਮਾਰਦਾ ਰਿਹਾ, ਕੰਮਕਾਰ ਤੇ ਮਿਲਿਆ ਨਾ, ਪਰ ਇੱਕ ਵੱਡਾ ਗੁਨਾਹ ਹੋ ਗਿਆ, ਪਾਪ ਹੋ। ਗੁਨਾਹ ਕੀਤਾ ਤਾਂ ਪਕੜ ਦੇ 'ਚ ਵੀ ਆ ਗਿਆ। ਅਦਾਲਤ ਨੇ 3 ਸਾਲ ਦੀ ਸਜ਼ਾ ਦਿੱਤੀ। ਜੇਲ੍ਹ ਵਿੱਚ ਰੋਂਦਾ ਹੈ। ਮਾਂ ਬਾਪ ਸ਼ਰਾਫਤ ਦੇ ਮੁਜੱਸਮੇ ਸਨ, ਉਹਨਾਂ ਦੀ ਆਪਣੀ ਮਾਣ ਮਰਿਆਦਾ ਸੀ। ਇੱਕ ਭੈਣ ਬਾਰ-ਬਾਰ ਯਾਦ ਆਵੇ, ਪਰ ਜੇਲ੍ਹ ਦੇ ਚੋਂ ਚਿੱਠੀ ਲਿਖਣ ਦੀ ਹਿੰਮਤ ਨਾ ਪਵੇ, ਤੇ ਉਹਨਾਂ ਨੂੰ ਪਤਾ ਚੱਲ ਜਾਏਗਾ ਮੈਂ ਕੈਦੀ ਔਰ ਮੇਰੇ ਕੋਲ ਅਨਰਥ ਹੋਇਆ। ਰੋਜ਼-ਰੋਜ਼ ਹੁਣ ਭੁਲਾਉਣ ਦੀ ਕੋਸ਼ਿਸ਼ ਕਰਦਾ ਜੋ ਘਟਨਾ ਘਟ ਗਈ, ਤੇ ਮਾਂ ਬਾਪ ਭੁੱਲਦੇ ਨਹੀਂ, ਨਾ ਉਹ ਘਟਨਾ ਭੁੱਲਦੀ ਹੈ ਨਾ ਮਾਂ ਬਾਪ ਭੁੱਲਦੇ। ਫਿਤਰਤ ਕਰਕੇ, ਸੁਭਾਅ ਕਰਕੇ ਨੇਕ ਸੀ, ਜਿਵੇਂ ਕਹਿੰਦੇ ਨੇ ਹਾਲਾਤ ਕਰਕੇ ਬਦ ਹੋ ਗਿਆ, ਹਾਲਾਤ ਐਸੇ ਬੁਰਾ ਹੋ ਗਿਆ। ਫਿਤਰਤ ਕਰਕੇ, ਸੁਭਾਅ ਕਰਕੇ ਨੇਕ ਸੀ। ਜੈਸੇ ਕਈ ਦਫਾ ਸੁਜਾਖਾ ਬੰਦਾ ਵੀ ਚਲਦਿਆਂ ਚਲਦਿਆਂ ਠੋਕਰ ਖਾ ਕੇ ਗਿਰ ਜਾਂਦਾ ਹੈ ਤੇ ਲੋਕੀ ਕਹਿ ਦਿੰਦੇ ਨੇ ਅੰਨ੍ਹਾ ਸੀ ਤੂੰ, ਤੇਰੀ ਤੇ ਅੱਖਾਂ ਸਨ। ਪਰ ਹੋ ਜਾਂਦਾ ਕਈ ਦਫਾ ਅੱਖਾਂ ਵਾਲਾ ਵੀ ਠੋਕਰ ਖਾ ਕੇ ਗਿਰ ਜਾਂਦਾ, ਗਿਰ ਜਾਂਦਾ। ਸੁਭਾਅ ਕਰਕੇ, ਫਿਤਰਤ ਕਰਕੇ ਬੜਾ ਨੇਕ ਸੀ, ਠੋਕਰ ਖਾ ਗਿਆ, ਗਿਰ ਗਿਆ। 3 ਸਾਲ ਦੀ ਸਜ਼ਾ ਹੋਈ। 3 ਸਾਲ ਤੱਕ ਬਸ ਆਪਣੇ ਹੰਝੂ ਹੀ ਪੀਂਦਾ ਰਿਹਾ, ਯਾਦ ਕਰਦਾ ਰਿਹਾ ਆਪਣੇ ਗਮਾਂ, ਦੁੱਖਾਂ। 3 ਸਾਲ ਤੋਂ ਬਾਅਦ ਜਦ ਅਦਾਲਤ ਤੋਂ ਫੈਸਲਾ ਹੋਇਆ, ਇਹਨੂੰ ਰਿਹਾ ਕਰ ਦੋ, ਇਹਦੀ ਅਵਧੀ ਪੂਰੀ ਹੋ ਗਈ ਹੈ। ਇਹ ਹੁਕਮ ਜੈਸੇ ਉਸ ਨੂੰ ਸੁਣਾਇਆ ਗਿਆ, ਨੇ ਘਰ ਚਿੱਠੀ ਲਿਖੀ, ਮੈਂ ਆ ਰਿਹਾ ਤੇ ਤੁਹਾਨੂੰ ਜ਼ਰੂਰ ਪਤਾ ਚੱਲ ਗਿਆ ਹੋਵੇਗਾ ਮੈਂ ਗੁਨਾਹ ਕੀਤਾ, ਮੈਂ 3 ਸਾਲ ਦੀ ਜੇਲ੍ਹ ਕੱਟੀ, ਇਤਨੇ ਸਮੇਂ ਤੱਕ ਗੱਲ ਛੁਪੀ ਨਹੀਂ ਰਹਿ ਸਕਦੀ। ਪੁਲਿਸ ਨੇ, ਜੇਲਰ ਨੇ ਆਖਰ ਇੱਕ ਦਿਨ ਉਹਦੇ ਕੋਲੋਂ ਪੁੱਛਵਾ ਹੀ ਲਿਆ ਮਾਰ ਕੁੱਟ ਕੇ, ਘਰ ਕਿੱਥੇ ਤੇਰਾ, ਐਡਰੈਸ ਕੀ ਹੈ, ਪਤਾ ਕੀ ਹੈ? ਦੱਸਦਾ ਨਹੀਂ ਸੀ, ਮਾਰ ਖਾ ਜਾਂਦਾ ਸੀ, ਨਹੀਂ ਦੱਸਦਾ ਸੀ। ਤਰ੍ਹਾਂ ਤਰ੍ਹਾਂ ਦਾ ਤਸ਼ੱਦਦ ਸਹਾਰ ਲੈਂਦਾ ਸੀ, ਨਹੀਂ ਦੱਸਦਾ ਸੀ। ਦੱਸ ਦਿੱਤਾ। ਉਹਨਾਂ ਨੇ ਚਿੱਠੀ ਪਾ ਦਿੱਤੀ, ਰਿਹਾਈ ਦੀ ਚਿੱਠੀ ਵੀ ਪਾ ਦਿੱਤੀ, ਇਸਨੇ ਆਪ ਵੀ ਪਾਈ। ਆਖਿਆ ਮੈਂ ਫਲਾਣੀ ਟ੍ਰੇਨ ਤੇ ਆ ਰਿਹਾ। ਅੰਦਰ ਜੇਲ੍ਹ ਦੇ ਵਿੱਚ ਮਜ਼ਦੂਰੀ ਕਰਦਿਆਂ ਜੋ ਇਸਦੇ ਪੈਸੇ ਬਣੇ, ਉਹ 3 ਸਾਲਾਂ ਬਾਅਦ ਇਸ ਨੂੰ ਦਿੱਤੇ। ਕਵੀ ਦਿਨਕਰ ਕਹਿੰਦੇ ਨੇ, ਇਹ ਸੰਯੋਗ ਸਮਝ ਲਓ, ਜਿਸ ਕੋਚ ਦੇ ਵਿੱਚ ਉਹ ਬੈਠਾ ਸੀ, ਮੈਂ ਵੀ ਉੱਥੇ ਬੈਠਾ। ਉਸ ਨੌਜਵਾਨ ਨੇ ਸਾਰੀ ਵਾਰਤਾ ਸੁਣਾ ਦਿੱਤੀ। ਮੈਂ ਬਾਹਰ ਇਸ ਵਾਸਤੇ ਦੇਖਦਾ ਪਿਆ, ਬਾਰ-ਬਾਰ ਕਿਧਰੇ ਘਰ ਲੰਘ ਨਾ ਜਾਏ ਤੇ ਮੈਂ ਇਹ ਦੇਖਣਾ ਚਿੱਟੀ ਟਾਕੀ ਬੰਨੀ ਹੋਈ ਏ ਪਿੱਪਲ ਤੇ ਕਿ ਨਹੀਂ। ਨਹੀਂ ਹੋਵੇਗੀ ਮੈਂ ਘਰ ਨਹੀਂ ਜਾਣਾ। ਉਹਨਾਂ ਨੇ ਮੇਰੇ ਲਈ ਘਰ ਦੇ ਦਰਵਾਜ਼ੇ ਬੰਦ ਰੱਖੇ ਨੇ, ਕਿਉਂਕਿ ਮੇਰੇ ਕੋਲ ਗਲਤੀ ਹੋ ਗਈ ਬਹੁਤ ਵੱਡੀ, ਘਰ ਦੀ ਬਦਨਾਮੀ। ਜੈਸੇ ਘਰ ਨੇੜੇ ਆਇਆ, ਉਹ ਦੇਖ ਕੇ ਦੰਗ ਰਹਿ ਗਿਆ। ਪਿੱਪਲ ਦੀਆਂ ਜਿਤਨੀਆਂ ਸ਼ਾਖਾਂ ਸਨ, ਸਾਰਿਆਂ ਤੇ ਟਾਕੀਆਂ ਬੰਨੀਆਂ ਹੋਈਆਂ। ਕਿਧਰੇ ਐਸਾ ਨਾ ਹੋਵੇ ਇੱਕ ਟਾਕੀ ਉਹਨੂੰ ਦਿਖਾਈ ਨਾ ਦੇਵੇ ਤੇ ਲੰਘ ਜਾਏ, ਘਰ ਆਵੇ ਹੀ ਨਾ ਤੇ ਉਤਰੇ ਹੀ ਨਾ। ਸਾਰੇ ਪਿੱਪਲ ਦੇ ਉੱਤੇ ਉਹਨਾਂ ਨੇ ਚਿੱਟੀਆਂ ਟਾਕੀਆਂ ਬੰਨੀਆਂ।
ਇਸ ਕਹਾਣੀ ਤੋਂ ਮੈਨੂੰ ਬੜੀ ਪ੍ਰੇਰਨਾ ਮਿਲੀ। ਰੱਬ ਨੇ ਪਤਾ ਨਹੀਂ ਕਿਤਨੀ ਥਾਵਾਂ ਤੋਂ ਆਵਾਜ਼ ਮਾਰੀ ਹੈ ਔਰ ਰੋਜ਼ ਮਾਰਦਾ ਹੈ, ਕਿਧਰੇ ਕੁਰਾਨ ਬਣ ਕੇ, ਕਿਧਰੇ ਪੁਰਾਣ ਬਣ ਕੇ, ਕਿਧਰੇ ਗੀਤਾ ਬਣ ਕੇ, ਕਿਧਰੇ ਬਾਈਬਲ ਬਣ ਕੇ, ਕਿਧਰੇ ਗਿਆਨ ਦਾ ਸਾਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਣ ਕੇ। ਇਹ ਚਾਰੋਂ ਪਾਸੇ ਕਿਧਰੇ ਮਸਜਿਦ ਦੇ ਚੋਂ ਬੁਲਾ ਰਿਹਾ ਹੈ, ਕਿਧਰੇ ਮੰਦਰ ਦੇ ਚੋਂ ਬੁਲਾ ਰਿਹਾ ਹੈ, ਕਿਧਰੇ ਆਵਾਜ਼ ਮਾਰ ਰਿਹਾ ਹੈ, ਗੁਰਦੁਆਰਿਆਂ ਚੋਂ ਰੋਜ਼-ਰੋਜ਼ ਮਾਰ ਰਿਹਾ ਹੈ, ਤੂੰ ਆ ਜਾ, ਛੱਡ ਗੁਨਾਹਾਂ ਦੀ ਗੱਲ, ਪਾਪ ਦੀ ਗੱਲ ਛੱਡ, ਤੂੰ ਆ ਜਾ। ਮਮਤਾ ਦੀ ਮਾਰੀ ਹੋਈ ਮਾਂ ਚਿੱਕੜ ਨਾਲ ਲਿਬੜੇ ਹੋਏ ਬੱਚੇ ਨੂੰ ਵੀ ਸੀਨੇ ਨਾਲ ਲਾ ਲੈਂਦੀ, ਨਹੀਂ ਦੇਖਦੀ ਮਲ ਮੂਤਰ ਨਾਲ ਲਿਬੜਿਆ ਹੈ, ਨਹੀਂ ਦੇਖਦਾ ਪਰਮਾਤਮਾ। ਕਿਆ ਮਾਂ ਵਰਗਾ ਹਿਰਦਾ ਵੀ ਨਹੀਂ ਹੈ? ਲੱਖਾਂ ਮਾਵਾਂ ਕੁਰਬਾਨ ਕੀਤੀਆਂ ਜਾ ਸਕਦੀਆਂ ਨੇ ਉਸਦੇ ਮਮਤਾ ਦੇ ਉੱਤੇ, ਇਤਨਾ ਮਮਤਾ ਭਰਿਆ ਉਸਦਾ ਹਿਰਦਾ। ਤੁਮ ਘਰ ਆਓ ਮੇਰੇ ਮੀਤ, ਮਹਾਰਾਜ ਦੀ ਬਾਣੀ ਗੁਰੂ ਅਰਜਨ ਦੇਵ ਜੀ, ਤੁਮ ਘਰ ਆਓ ਮੇਰੇ ਮੀਤ, ਤੁਮਰੇ ਦੋਖੀ ਹਰ ਆਪ ਨਿਵਾਰੇ। ਇਹ ਪਾਪ ਤੇਰੇ ਕੋਲ ਨਹੀਂ ਧੁਲਣਗੇ, ਉਹੀ ਧੋਵੇਗਾ, ਤੂੰ ਆ ਜਾ ਸਹੀ। ਇਹ ਗੁਨਾਹ ਤੇਰੇ ਕੋਲ ਨਹੀਂ ਧੁਲਣਾ, ਇਹ ਪਾਪ ਤੇਰੇ ਕੋਲ ਨਹੀਂ ਧੁਲਣਾ, ਤੂੰ ਇੱਕ ਦਫਾ ਆ ਤੇ ਜਾ, ਸਾਰੇ ਪਾਪ ਉਹ ਤੇਰੇ ਧੋ ਦੇਗਾ, ਸਾਰੇ ਗੁਨਾਹ ਉਹ ਤੇਰੇ ਧੋ ਦੇਗਾ। ਉਤਨੇ ਚਿਰ ਤੱਕ ਤੇਰੇ ਕੋਲ ਨਹੀਂ ਧੁਲਨੇ, ਇੱਕ ਪਾਪ ਨੂੰ ਧੋਂਦਿਆਂ ਧੋਂਦਿਆਂ ਵੀ 10 ਪਾਪ ਕਰ ਬੈਠੇਗਾ, 10 ਗੁਨਾਹਾਂ ਨੂੰ ਧੋਂਦਿਆਂ ਧੋਂਦਿਆਂ 100 ਕਰ ਬੈਠੇਗਾ। ਤੂੰ ਆ ਜਾ। ਤੇ ਆਣਾ ਕੀ ਹੈ? ਸੁਰਤ ਦਾ ਮਨ ਨੂੰ ਕਾਲ ਦੇ ਚੋਂ ਕੱਢ ਕੇ ਅਕਾਲ ਨਾਲ ਜੋੜਨਾ। ਤੇ ਵਿਧੀ ਕੀ ਹੈ? ਏਕ ਸ਼ਬਦ ਲਿਵ ਲਾਇ। ਤੇ ਫਿਰ ਹੋਵੇਗਾ ਕਿ ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰਨ, ਜੋ ਹਰ ਹਿਰਦੇ ਸਦਾ ਵਸਾਏ। ਜੈਸੇ ਤਨ ਦੀ ਪਕੜ ਖਤਮ ਹੁੰਦੀ ਹੈ, ਏਕ ਸ਼ਬਦ ਲਿਵ ਲਾਏ, ਮਨੁੱਖ ਸਿੱਧ ਹੋ ਜਾਂਦਾ ਹੈ, ਪ੍ਰਸਿੱਧ ਹੋ ਜਾਂਦਾ। ਇਹ ਅਸੀਂ ਜਦ ਕੁਝ ਕਰਿਸ਼ਮੇ ਦੇਖ ਲੈਂਦੇ ਹਾਂ ਸੂਖਸ਼ਮ ਸਰੀਰਾਂ ਦੇ, ਸਰੀਰ ਦੇ ਚ ਰਹਿੰਦਿਆਂ ਹੋਇਆ ਜੈਸੇ ਸੂਖਸ਼ਮ ਸਰੀਰ ਸੰਬੰਧ ਤੋੜ ਦਿੰਦਾ ਹੈ, ਸਿੱਧ ਹੋ ਜਾਂਦਾ, ਸਿੱਧ ਹੋ ਜਾਂਦਾ। ਸਰੀਰ ਦੀ ਹੁਣ ਪਕੜ ਨਹੀਂ, ਹੁਣ ਜਿੱਥੇ ਜਾਇਆ ਜਾ ਸਕਦਾ। ਮਹਿਰਮ ਮਹਿਲ ਨਾ ਕੋ ਅਟਕਾਵੇ, ਜਿਉਂ ਜਿਉਂ ਸੈਰ ਕਰੇ ਤਿਉ ਭਾਵੇ। ਭਗਤ ਰਵਿਦਾਸ ਕਹਿੰਦੇ ਨੇ ਮੇਰਾ ਜੀ ਕਰਦਾ ਮੈਂ ਜਿੱਥੇ ਚਾਹਾਂ ਜਾਂਦਾ, ਸਭ ਮੇਰੇ ਮਹਿਰਮ ਨੇ। ਗ੍ਰਹਿ ਨਛੱਤਰਾਂ ਦੇ ਵਾਸੀ ਜੋ ਰੂਹਾਨੀ ਮੰਡਲ ਨੇ ਉਹ ਵੀ ਮੇਰੇ ਮਹਿਰਮ ਨੇ। ਤੇ ਰੂਹਾਂ ਜਾ ਸਕਦੀਆਂ ਰੂਹਾਨੀ ਮੰਡਲਿਆਂ 'ਚ।
ਜਦ ਸਾਇੰਟਿਸਟ ਐਸਾ ਕਹਿੰਦੇ ਨੇ ਚੰਦਰਮਾ ਤੇ ਕੋਈ ਨਹੀਂ, ਮੰਗਲ ਤੇ ਕੋਈ ਨਹੀਂ, ਸ਼ਨੀ ਤੇ ਕੋਈ ਨਹੀਂ, ਉੱਥੇ ਪਾਣੀ ਵੀ ਕੋਈ ਨਹੀਂ, ਉੱਥੇ ਆਕਸੀਜਨ ਵੀ ਕੋਈ ਨਹੀਂ, ਮਨੁੱਖ ਕਿਸ ਤਰ੍ਹਾਂ ਰਹਿ ਸਕਦਾ ਹੈ? ਤੇ ਉਹਨਾਂ ਨੂੰ ਕੌਣ ਦੱਸੇ ਉੱਥੇ ਸਰੀਰਧਾਰੀ ਨਹੀਂ ਨੇ, ਆਕਾਰਧਾਰੀ ਨਹੀਂ ਨੇ, ਉੱਥੇ ਨਿਰਾਕਾਰ ਰਹਿੰਦੇ ਨੇ। ਨਿਰਾਕਾਰ ਨੂੰ ਨਾ ਆਕਸੀਜਨ ਚਾਹੀਦਾ, ਨਾ ਪਾਣੀ ਚਾਹੀਦਾ, ਨਾ ਭੋਜਨ ਚਾਹੀਦਾ। ਉਹਨਾਂ ਦੇ ਕੋਲ ਆਨੰਦ ਹੈ, ਆਨੰਦ ਦੇ ਜੀਵਨ। ਉਹਨਾਂ ਦੇ ਕੋਲ ਮਹਾਰਸ ਹੈ, ਮਹਾਰਸ ਦੇ ਜੀਵਦੇ ਨੇ। ਕਿਉਂਕਿ ਇੱਥੇ ਤੱਕ ਸਾਇੰਸ ਦੀ ਅਜੇ ਪਹੁੰਚ ਨਹੀਂ ਹੈ, ਇਸ ਵਾਸਤੇ ਸਾਇੰਸ ਦੀ ਮਨੌਤ ਵੀ ਨਹੀਂ ਹੈ, ਉਹ ਮੰਨਦੇ ਵੀ ਨਹੀਂ। ਇਹ ਰੂਹਾਨੀ ਮੰਡਲ, ਇਹ ਰੂਹਾਨੀ ਮੰਡਲ ਨੇ। ਰੂਹ ਮੁਕਤ ਹੋ ਜਾਂਦੀ ਹੈ, ਸਰੀਰ ਦਾ ਬੰਧਨ ਖਤਮ ਹੋ ਗਿਆ, ਜਿੱਥੇ ਜਾਏ ਇਹ ਜਾ ਸਕਦੀ ਹੈ। ਸਰੀਰ ਦੀ ਆਪਣੀ ਅਵਧੀ ਹੈ, ਸਵਾਸ ਨੇ, ਤੋ ਬਾਹਰ ਵੀ ਜਾਏਗੀ, ਸਰੀਰ ਦੇ ਅੰਦਰ ਆ ਜਾਏਗੀ। ਇਹ ਜੀਵਨ ਮੁਕਤ ਹੈ, ਇਹ ਸਿੱਧ ਪੁਰਸ਼ ਹੈ। ਇਹ ਗੁਪਤ ਵੀ ਹੋ ਸਕਦਾ ਹੈ, ਪ੍ਰਗਟ ਵੀ ਹੋ ਸਕਦਾ ਹੈ, ਸੂਖਸ਼ਮ ਵੀ ਹੋ ਸਕਦਾ ਹੈ, ਸਥੂਲ ਵੀ ਹੋ ਸਕਦਾ ਹੈ। ਲੱਖਾਂ ਕਰੋੜਾਂ ਮੀਲ ਦੀ ਦੂਰੀ ਦੇ ਛਿੰਨ ਦੇ ਜੋ ਹੈ ਜਾ ਸਕਦਾ ਹੈ। ਅਗਲੇ ਦੇ ਅੰਦਰ ਦੀ ਗੱਲ ਨੂੰ ਵੀ ਜੋ ਹੈ ਜਾਣ ਸਕਦਾ ਹੈ, ਗੁਪਤ ਦੀ ਗੁਪਤ ਗੱਲ ਨੂੰ ਵੀ ਉਹ ਜਾਣ ਸਕਦਾ ਹੈ, ਹਰ ਜਗ੍ਹਾ ਉਹ ਪ੍ਰਵੇਸ਼ ਕਰ ਸਕਦਾ ਹੈ। ਇਸ ਤਰ੍ਹਾਂ ਦੀਆਂ ਸਿੱਧੀਆਂ ਉਸ ਨੂੰ ਪ੍ਰਾਪਤ ਹੋ ਜਾਂਦੀਆਂ ਨੇ। ਕਿਉਂ? ਇਹ ਪ੍ਰਮਾਤਮਾ ਦਾ ਸੁਭਾਅ ਹੈ, ਪ੍ਰਮਾਤਮਾ ਸਿੱਧ ਹੈ, ਪ੍ਰਮਾਤਮਾ ਸ਼ਕਤੀ ਹੈ। ਤੇ ਜੇ ਪ੍ਰਮਾਤਮਾ ਚ ਲੀਨ ਹੋ ਗਿਆ, ਉਹ ਕਮਜ਼ੋਰ ਰਹਿ ਜਾਏਗਾ, ਉਹ ਮਹਾਸ਼ਕਤੀਸ਼ਾਲੀ ਹੋ ਜਾਏਗਾ। ਇਹ ਜਿਹੜੇ ਅੱਜ ਦੇ ਪੜ੍ਹੇ ਲਿਖੇ ਕਹਿੰਦੇ ਨਾ, ਉਹਨਾਂ ਨੂੰ ਸਮਝ ਤੇ ਇਤਨੀ ਹੈ ਨਹੀਂ, ਗੁਸਤਾਖੀ ਵਾ, ਕੋਈ ਮੱਕਾ ਨਹੀਂ ਘੁੰਮਿਆ, ਕੋਈ ਪੰਜਾ ਨਹੀਂ ਲੱਗਿਆ। ਇਹ ਸਿਰਫ ਉਹੀ ਲੋਕ ਕਹਿੰਦੇ ਨੇ ਜਿਹੜੇ ਅਜੇ ਅਧਿਆਤਮਕ ਬਲ ਦੇ ਨਾ ਗਿਆਤਾ ਨੇ ਤੇ ਨਾ ਸਮਝ। ਇਹ ਤੇ ਇੱਕ ਬਲ ਹੈ, ਇਹ ਤੇ ਇੱਕ ਸ਼ਕਤੀ ਹੈ। 10 ਬੁਰੇ ਮਨੁੱਖ ਬੈਠੇ ਹੋਵਨ, ਬੁਰੀਆਂ ਲਹਿਰਾਂ ਛੋੜਦੇ ਨੇ, ਬੁਰੀਆਂ ਤਰੰਗਾਂ। ਉੱਥੇ ਇੱਕ ਨੇਕ ਮਨੁੱਖ ਵੀ ਆਣ ਕੇ ਬੈਠੇਗਾ, ਬੁਰਾਈ ਦੀਆਂ ਲਹਿਰਾਂ 'ਚ ਫਸ ਜਾਏਗਾ, ਫਸ ਜਾਏਗਾ। ਔਰ ਉੱਥੇ ਇੱਕ ਬੁਰਾ ਮਨੁੱਖ ਬੈਠਾ ਤੇ ਜਿਸ ਨੇ ਛੋਟੀ ਬੁਰਾਈ ਕਰਨੀ ਸੀ, ਬਹੁਤ ਵੱਡੀ ਬੁਰਾਈ ਕਰੇਗਾ। ਕਿਉਂ? ਬੁਰੇ ਮਨੁੱਖਾਂ ਦੀਆਂ ਲਹਿਰਾਂ ਵੀ ਉਸ ਨੂੰ ਮਦਦ ਦੇਣਗੀਆਂ, ਪ੍ਰੇਰਨਾ ਕਰਨਗੀਆਂ। ਅੱਜ ਤੱਕ ਦੇ ਮਹਾਂਪੁਰਸ਼ਾਂ ਦਾ ਇਹ ਅਨੁਭਵ ਹੈ, ਇੰਨਾ ਵੱਡਾ ਕੰਮ ਅਸੀਂ ਕਰਨਾ ਨਹੀਂ ਸੀ, ਹੋ ਗਿਆ, ਹੋ ਗਿਆ। ਜਦ ਬਹੁਤ ਵੱਡਾ ਬ੍ਰਹਮ ਭੋਜ ਵੀ ਹੋ ਗਿਆ, ਸਤਸੰਗ ਵੀ ਹੋ ਗਿਆ, ਤੇ ਸਾਰੇ ਲੋਕ ਧੰਨ ਕਬੀਰ ਧੰਨ ਕਬੀਰ ਕਹਿਣ ਲੱਗੇ। ਤੋ ਕਬੀਰ ਨੇ ਐਲਾਨੀਆ ਕਹਿ ਦਿੱਤਾ, ਨਾ ਹਮ ਕੀਆ, ਇਹ ਮੇਰੀ ਹਿੰਮਤ ਨਹੀਂ ਹੈ, ਇਹ ਮੇਰੀ ਸਮਰੱਥਾ ਹੀ ਨਹੀਂ ਹੈ, ਪਤਾ ਨਹੀਂ ਕੀ ਗੈਬੀ ਸ਼ਕਤੀ ਨੇ ਕਰ ਦਿੱਤਾ, ਇਹ ਉਸੇ ਦਾ ਕਰਿਸ਼ਮਾ ਹੈ। ਇੱਕ ਨਿੱਕਾ ਹੀ ਕੰਮ ਕਰਨਾ ਚਾਹੁੰਦਾ ਸੀ, ਇਤਨਾ ਵੱਡਾ ਕੰਮ ਹੋ ਗਿਆ। ਨੇਕ ਸ਼ਕਤੀਆਂ ਮਦਦ ਕਰਦੀਆਂ ਨੇ। ਅੰਦਰ ਬੁਰਾਈ ਚੱਲ ਰਹੀ ਹੈ, ਯਕੀਨ ਜਾਣੋ ਬੁਰੀ ਸ਼ਕਤੀਆਂ ਉਹਦੇ ਆਲੇ ਦੁਆਲੇ ਮੰਡਲਾਣਗੀਆਂ ਔਰ ਉਹਦੇ ਕੋਲ ਬਹੁਤ ਵੱਡੀ ਗਲਤੀ ਹੋ ਜਾਏ। ਨੇਕ ਕੰਮ ਕਰਨਾ ਚਾਹੁੰਦਾ ਹੈ ਤਾਂ ਨੇਕ ਲਹਿਰਾਂ ਉਹਦੇ ਆਲੇ ਦੁਆਲੇ ਮੰਡਲਾਣਗੀਆਂ। ਸੰਸਾਰ ਭਰਿਆ ਪਿਆ ਇਹਨਾਂ ਲਹਿਰਾਂ ਨਾਲ। ਹਰ ਮਨੁੱਖ ਆਪਣਾ ਔਰਾ ਛੱਡਦਾ, ਹਰ ਮਨੁੱਖ ਆਪਣੀ ਆਭਾ ਛੱਡਦਾ, ਉਹਦੀ ਲਪੇਟ ਵਿੱਚ ਆ ਜਾਏਗਾ ਅਗਰ ਨੇਕ ਹੈ, ਹਿਰਦੇ ਜੋ ਹੈ ਨੇਕੀ ਹੈ। ਇਹਨੂੰ ਜ਼ੌਕ ਇੰਜ ਕਹਿੰਦੇ ਨੇ, ਮੈਂ ਅਕੇਲਾ ਹੀ ਚਲਾ ਥਾ ਰਾਹੇ ਸ਼ੌਕ ਮੇਂ, ਲੋਗ ਸਾਥ ਆਤੇ ਗਏ ਔਰ ਕਾਰਵਾਂ ਬਣਤਾ ਗਿਆ। ਕਹਿੰਦਾ ਚੱਲਿਆ ਤੇ ਮੈਂ ਇਕੱਲਾ ਹੀ ਸੀ, ਪਰ ਅੱਜ ਇਤਨਾ ਵੱਡਾ ਕਾਫਲਾ ਹੋ ਗਿਆ ਮੇਰੇ ਪਿੱਛੇ। ਕਹਿੰਦਾ ਮੇਰੀ ਸਮਰੱਥਾ ਤੋਂ ਪਰੇ ਦੀ ਗੱਲ।